ਰਮਨ, ਹਾਂ ਕੀ ਊਟ ਪਟਾਂਗ ਕੰਮ ਜੇ ਕਰੀ ਜਾਂਦੀ ਐ?
ਇਹ ਮੈਂ ਚੌਲ ਸੁਕਾ ਰਹੀ ਸੀ ਤੇ ਅੱਜ ਬਣਾਉਣ ਲੱਗੇ ਆਪਾਂ ਗਾਜਰਾਂ ਵਰਗੀ ਰੈਸਪੀ ਜੀ ਚੌਲਾਂ ਤੋਂ, ਲਾਲ ਲਾਲ ਤੇ ਬਹੁਤ ਹੀ ਜ਼ਿਆਦਾ ਟੇਸਟੀ, ਕਿਉਂਕਿ ਇਹ ਤੋਂ ਅਕਸਰ ਆਪਾਂ ਚੌਲਾਂ ਦੀ barfi ਜਾਂ ਚੌਲਾਂ ਦੀਆਂ ਪਿੰਨੀਆਂ ਹੀ ਬਣਾਉਂਦੇ ਤੇ ਜਾਂ ਬਣਾਉਂਦੇ ਜੀ ਆਪਾਂ ਖੀਰ ਚੌਲ। ਤੇ ਅੱਜ ਆਪਾਂ ਬਣਾਉਣ ਲੱਗੇ ਜੀ ਬਹੁਤ ਹੀ ਟੇਸਟੀ barfi, ਜਿਹੜੀ ਕਿ ਥੋੜੇ ਜਿਹੇ ਟਾਈਮ 'ਚ ਬਣ ਜੂ ਤੇ ਬਹੁਤ ਮਤਲਬ ਘਿਓ ਦੀ ਬਹੁਤ ਘੱਟ ਜ਼ਰੂਰਤ ਪਊਗੀ। ਤੇ ਚਲੋ ਜੀ ਫਿਰ ਆਪਾਂ ਕਰਦੇ ਹਾਂ ਸਟਾਰਟ ਤੇ ਸੌਖੇ ਜਿਹੇ ਤਰੀਕੇ ਨਾਲ ਬਣਾਉਂਦੇ ਹਾਂ ਰੈਸਪੀ।
ਚਲੋ ਜੀ ਫਿਰ ਟਾਈਮ ਨਾ ਲਾਓ, ਆਪਣੇ ਦੋਸਤਾਂ ਨੂੰ ਵੀ ਦੱਸਦੇ ਆ। ਤੇ ਆਹ ਫਿਰ ਗਾਜਰਾਂ ਕਾਹਦੇ ਵਾਸਤੇ ਰੱਖੀਆਂ ਨੇ?
ਇਹ ਤਾਂ ਮੈਂ ਉਹੀ ਚੱਕ ਲਈ ਸੀ ਜੀ, ਇਹ ਥੋੜੇ ਜਿਹੇ ਸੀਗੇ ਗਿੱਲੇ, ਮੈਂ ਹਿਲਾ ਰਹੀ ਸੀਗੀ।
ਹੂੰ।
ਤੇ ਆਹ ਦੇਖੋ ਜੀ ਕੁਦਰਤ ਦਾ ਕਰਿਸ਼ਮਾ, ਇੱਕ ਗਾਜਰ ਤੋਂ ਕਿੰਨੀਆਂ ਜ਼ਿਆਦਾ ਬਣੀਆਂ ਪਈਆਂ ਨੇਗੀਆਂ, ਚਾਰ ਬਣੀਆਂ ਪਈਆਂ ਨੇ ਉੱਪਰ, ਇੱਕ ਪੰਜਵੀਂ ਵੀ ਬਣਨ ਲੱਗੀ ਸੀਗੀ।
ਹਾਂਜੀ ਹਾਂਜੀ। ਤੇ ਬੀ ਇਕੱਠਾ ਡਿੱਗ ਪਿਆ ਹੋਣਾ। ਹੂੰ।
ਹਾਂਜੀ।
ਤੇ ਫਿਰ ਪਹਿਲਾਂ ਕੀ ਕਰਨਾ ਸਭ ਤੋਂ?
ਤੇ ਇੱਕ ਕੌਲੀ ਆਪਾਂ ਲਈ ਹੈ ਜੀ ਚੌਲਾਂ ਦੀ, ਇਹ ਧੋ ਕੇ ਆਪਾਂ ਸੁਕਾ ਲਏ, ਮਤਲਬ ਸਿੱਲੇ ਜਣੀ ਜੀ। ਇਧਰ ਆਪਾਂ ਲਈ ਹੋਈ ਹੈ ਜੀ ਕੜਾਹੀ, ਤੇ ਇਹਦੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਹਲਕੇ ਜਿਹੇ ਭੁੰਨ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ ਰਮਨ। ਮਤਲਬ ਭੁੰਨਣੇ ਆ ਚੌਲਾਂ ਨੂੰ।
ਹਾਂਜੀ, ਇਹ ਇੱਕ ਕੌਲੀ ਲਈ ਹੋਈ ਹੈ ਜੀ ਤੇ ਓਨੀ ਆਪਾਂ ਖੰਡ ਲਵਾਂਗੇ, ਜਿੰਨੇ ਚੌਲ ਲਵਾਂਗੇ ਓਨੀ ਖੰਡ ਲਵਾਂਗੇ ਜੀ।
ਠੀਕ ਹੈ ਜੀ। ਹੂੰ।
ਕਿਉਂਕਿ ਕਈ ਵਾਰ ਜਿਵੇਂ ਹੁਣ ਆਪਾਂ ਬੇਸਨ ਦੀ barfi ਬਣਾਉਣ ਲੱਗੇ ਹਾਂ ਜੀ ਜਾਂ ਪ੍ਰਸ਼ਾਦ ਬਣਾਉਣ ਲੱਗੇ ਹਾਂ, ਉਹਦੇ ਵਿੱਚ ਆਪਾਂ ਜਿੰਨਾ ਆਟਾ ਹੁੰਦਾ ਉਹਦੇ ਨਾਲ ਅੱਧੀ ਖੰਡ ਪਾਉਂਦੇ ਹਾਂ, ਪਰ ਇਹਦੇ ਵਿੱਚ ਆਪਾਂ ਇਹਦੇ ਬਰਾਬਰ ਹੀ ਖੰਡ ਪਾਵਾਂਗੇ।
ਠੀਕ ਹੈ ਜੀ। ਹਾਂਜੀ।
ਥੋੜੀ ਮੋਟੀ ਘੱਟ ਜ਼ਰੂਰ ਲੈ ਸਕਦੇ ਹੋ, ਪਰ ਜ਼ਿਆਦਾ ਘੱਟ ਨਹੀਂ ਲੈਣੀ ਹੈਗੀ।
ਹੂੰ।
ਜਿੰਨੇ ਚੌਲ ਆ ਓਨੀ ਆਪਾਂ ਲਵਾਂਗੇ ਖੰਡ। ਇੰਨੇ ਚੌਲ ਸੀ ਜੀ ਤੇ ਇੰਨੀ ਆਪਾਂ ਖੰਡ ਲਈ ਹੈ।
ਠੀਕ ਹੈ ਜੀ। ਮਤਲਬ ਇੱਕ ਕੌਲੀ ਚੌਲਾਂ ਦੀ ਲਈ ਹੈ ਤੇ ਇੱਕ ਕੌਲੀ ਆਪਾਂ ਲੈਣੀ ਹੈ ਖੰਡ ਦੀ, ਬਰੋਬਰ ਲੈਣੀ ਆ।
ਹਾਂਜੀ, ਤੇ ਹੁਣ ਆਪਾਂ ਹਾਂਜੀ ਬਰੋਬਰੀ ਲੈਣੀ ਆ।
ਹੂੰ।
ਤੇ ਤੁਸੀਂ ਸਾਰੀ ਜਿਹੜੀ ਰੈਸਪੀ ਹੈ ਐਂਡ ਤੱਕ ਜ਼ਰੂਰ ਦੇਖਿਓ ਸਾਰੀ ਵੀਡੀਓ, ਕਿਉਂਕਿ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੀ ਹੈ ਤੇ ਸੌਖੇ ਤਰੀਕੇ ਨਾਲ ਹੀ ਬਣ ਜਾਂਦੀ ਹੈ ਜੀ।
ਹਾਂਜੀ ਹਾਂਜੀ, ਵੀਡੀਓ ਫੁੱਲ ਦੇਖਿਓ ਦੋਸਤੋ ਤੇ ਲਾਈਕ ਵੀ ਜਰੂਰ ਕਰਕੇ ਜਾਇਓ ਜੀ, ਕਮੈਂਟ ਵੀ ਛੱਡ ਕੇ ਜਾਇਓ ਵੀ ਕਿਵੇਂ ਲੱਗੀ ਤੁਹਾਨੂੰ ਇਹ ਰੈਸਪੀ।
ਹਾਂਜੀ, ਚੌਲਾਂ ਦੀ ਜਿਹੜੇ ਆਪਾਂ ਪਿੰਨੀਆਂ ਨੇਗੇ ਉਹ ਤਾਂ ਹਰੇਕ ਨੇ ਖਾਧੀਆਂ ਹੋਣਗੀਆਂ ਜੀ, ਪਰ ਇਹ ਨਵੇਂ ਤਰੀਕੇ ਨਾਲ ਬਣਦੀ ਹੈ ਤੇ ਉਹ ਆਪਾਂ ਫਿਰ ਬਣਾਉਣ ਲੱਗੇ ਹਾਂ ਜੀ।
ਬਾਕੀ ਚਲੋ ਆਪਾਂ ਬਣਾਉਣੇ ਹੈਗੇ। ਹੂੰ। ਹਾਂਜੀ।
ਪਹਿਲਾਂ ਸਭ ਤੋਂ ਪਹਿਲਾਂ ਇਹਨੂੰ ਆਪਾਂ ਭੁੰਨ ਲਾਂਗੇ ਚੌਲਾਂ ਨੂੰ, ਕਲਰ ਜਿਹਾ ਚੇਂਜ ਕਰ ਲਾਂਗੇ ਜੀ।
ਠੀਕ ਹੈ ਜੀ।
ਚੌਲ ਤੁਸੀਂ ਕੋਈ ਵੀ ਲੈ ਸਕਦੇ ਹੋ, ਐਵੇਂ ਨਹੀਂ ਹੈਗੇ ਵੀ ਆਪਾਂ ਖੀਰ ਵਾਲੀ ਲੈਣੇ ਜਾਂ ਬਨਸਪਤੀ ਲੈਣੇ ਆ, ਜੋ ਵੀ ਘਰ ਵਿੱਚ ਚੌਲ ਹੋਣ ਉਹ ਤੁਸੀਂ ਲੈ ਸਕਦੇ ਹੋ। ਧੋ ਕੇ ਹਲਕੇ ਜਿਹੇ ਸੁਕਾ ਲੈਣੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਭੁੰਨ ਲੈਣਾ ਜੀ।
ਠੀਕ ਹੈ ਜੀ, ਇਹਨਾਂ ਦਾ ਬਰਾਊਨ ਜਿਹਾ ਕਲਰ ਕਰਨਾ।
ਹਾਂਜੀ, ਲਓ ਜੀ ਇਹਦਾ ਕਲਰ ਚੇਂਜ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਵੀ ਖਿੱਲਾਂ ਜਿਹੀਆਂ ਵੀ ਬਣ ਗਈਆਂ ਇਹਦੀਆਂ, ਹਲਕੀਆਂ ਹਲਕੀਆਂ, ਜ਼ਿਆਦਾ ਤਾਂ ਨਹੀਂ।
ਹੂੰ।
ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਜੀ।
ਠੀਕ ਹੈ ਜੀ।
ਤੇ ਇਹਨੂੰ ਇੱਕ
ਮਤਲਬ ਜਦੋਂ ਇਹ ਖਿੱਲਾਂ ਜਿਹੀਆਂ ਬਣਨੀਆਂ ਸ਼ੁਰੂ ਹੋ ਜਾਣ ਤੇ ਬਰਾਊਨ ਜਿਹੇ ਹੋ ਜਾਣ, ਉਦੋਂ ਆਪਾਂ ਬੰਦ ਕਰ ਦੇਣਾ।
ਹਾਂਜੀ, ਚਿੱਟੇ ਜਿਹੇ ਵੀ ਹੋ ਜਾਂਦੇ ਵਿੱਚ, ਬਰਾਊਨ ਜਿਹੇ ਹੋ ਜਾਂਦੇ, ਰੜ ਗਏ ਜੀ ਵਧੀਆ। ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਕੇ ਇਹਨਾਂ ਨੂੰ ਆਪਾਂ ਕਰ ਲਾਂਗੇ ਜੀ ਠੰਡਾ।
ਠੀਕ ਹੈ ਜੀ। ਠੀਕ ਹੈ।
ਆ ਦੇਖੋ ਜੀ ਇਸ ਪ੍ਰਕਾਰ ਬਣ ਜਾਂਦੇ ਹੈਗੇ। ਜ਼ਿਆਦੇ ਹਾਂਜੀ ਮਚਾਉਣੇ ਨਹੀਂ ਹੈਗੇ ਜੀ ਜ਼ਿਆਦੇ, ਨਹੀਂ ਤਾਂ ਫਿਰ ਸਵਾਦ ਹੀ ਹੋਰ ਹੀ ਆਉਣ ਲੱਗ ਜਾਂਦਾ ਗਾ।
ਹੁਣ ਠਾਰ ਲੈਣੇ ਆ, ਠੰਡੇ ਕਰ ਲੈਣੇ ਇਹਨਾਂ ਨੂੰ। ਠੀਕ ਹੈ ਜੀ।
ਤੇ ਇਹਨੂੰ ਆਪਾਂ ਹਲਕੇ ਜਿਹੇ ਠੰਡੇ ਕਰ ਲਾਂਗੇ ਜੀ।
ਠੀਕ ਹੈ ਜੀ।
ਲਓ ਜੀ ਇਹ ਠੰਡੇ ਹੋ ਗਏ ਤੇ ਹੁਣ ਆਪਾਂ ਇਹਨੂੰ ਮਿਕਸੀ ਵਿੱਚ ਪਾ ਕੇ ਇਹਨਾਂ ਦਾ ਪਾਊਡਰ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ। ਆਟਾ ਬਣਾ ਲੈਣਾ ਮਤਲਬ ਇਹਨਾਂ ਨੂੰ ਭੁੰਨ ਕੇ ਪੂਰਾ।
ਹਾਂਜੀ ਹਾਂਜੀ, ਆਟਾ ਬਣਾ ਲਾਂਗੇ ਜੀ।
ਠੀਕ ਹੈ ਜੀ।
ਜ਼ਿਆਦਾ ਮੋਟਾ ਨਹੀਂ ਰੱਖਣਾ ਜੀ, ਦਰਦਰਾ ਜੀ ਹੋਵੇ, ਮਤਲਬ ਵੀ ਜ਼ਿਆਦਾ ਬਰੀਕ ਵੀ ਨਾ ਹੋਵੇ, ਜਮੇ ਹੀ ਕਿਤੇ ਮੈਦਾ ਬਣਾ ਲਈਏ, ਬਸ ਠੀਕ ਜੀ ਹੋਵੇ ਜੀ ਜਿਹੜਾ ਇਹਦਾ ਆਪਾਂ ਆਟਾ ਬਣਾਵਾਂਗੇ, ਫਿਰ ਜ਼ਿਆਦਾ ਟੇਸਟ ਲੱਗਣਗੀਆਂ ਜੀ, ਟੇਸਟੀ ਮਤਲਬ ਟੇਸਟ ਵਧੀਆ ਆਊਗਾ ਜੀ।
ਹੂੰ। ਹਾਂਜੀ।
ਦੋ ਵਾਰੀ ਪੀਸ ਲਾਂਗੇ ਇਹਨਾਂ ਨੂੰ ਆਪਾਂ ਤੇ ਵਧੀਆ ਪਾਊਡਰ ਜਿਹਾ ਤਿਆਰ ਕਰ ਲਾਂਗੇ ਜੀ ਇਹਦਾ।
ਠੀਕ ਹੈ ਜੀ।
ਲਓ ਜੀ ਆਪਾਂ ਜਿਹੜੇ ਚੌਲ ਸੀਗੇ ਉਹ ਚੰਗੀ ਤਰ੍ਹਾਂ ਪੀਸ ਲਏ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਜੀ, ਇੱਕ ਕੌਲੀ ਲਈ ਹੈ ਜੀ ਮੈਂ ਸੁੱਕਾ ਦੁੱਧ, ਮਤਲਬ ਮਿਲਕ ਪਾਊਡਰ ਲਿਆ ਜੀ, ਤੇ ਇਹ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ।
ਮਿਲਕ ਪਾਊਡਰ ਦੀ। ਠੀਕ ਹੈ ਜੀ।
ਇਹ ਮਤਲਬ ਆਪਸ਼ਨਲ ਆ, ਕੋਈ ਜ਼ਰੂਰੀ ਨਹੀਂ ਹੈਗਾ ਵੀ ਇਹ ਤੁਸੀਂ ਪਾਉਣਾ, ਪਰ ਜੇ ਜ਼ਿਆਦਾ ਟੇਸਟੀ ਬਣਾਉਣਾ ਤਾਂ ਜੇ ਘਰ ਵਿੱਚ ਹੋਵੇ ਤਾਂ ਇਹਨੂੰ ਆਪਾਂ ਪਾ ਸਕਦੇ ਹਾਂ ਜੀ। ਇਹਦਾ ਜਿਹੜਾ ਟੇਸਟ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਗਾ।
ਤੇ ਆਪਾਂ ਇਹਦੇ ਵਿੱਚ ਮਿਕਸ ਕਰਤਾ। ਜੇ ਹੈਗਾ ਨਾਰੀਅਲ ਦਾ ਬਰਾਦਾ, ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ ਜੀ।
ਠੀਕ ਹੈ ਜੀ, ਨਾਰੀਅਲ ਦਾ ਬੁਰਾਦਾ ਵੀ ਆਪਾਂ ਪਾ ਸਕਦੇ।
ਹਾਂਜੀ, ਜੇ ਮਿਲਕ ਪਾਊਡਰ ਨਾਲ ਤਾਂ ਫਿਰ ਨਾਰੀਅਲ ਦਾ ਬਰਾਦਾ ਵੀ ਪਾ ਸਕਦੇ, ਦੋਨੋਂ ਚ ਕੋਈ ਚੀਜ਼ ਵੀ ਪਾ ਸਕਦੇ ਹੋ ਜੀ। ਜੇ ਦੋਨੇ ਹੈਗੇ ਤਾਂ ਦੋਨੋਂ ਹੀ ਪਾ ਸਕਦੇ, ਮਤਲਬ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਜੀ ਇਹਦੇ ਨਾਲ।
ਠੀਕ ਹੈ ਜੀ।
ਤੇ ਹੁਣ ਆਪਾਂ ਇੱਧਰ ਲਈ ਹੈ ਜੀ ਕੜਾਹੀ ਤੇ ਆਪਾਂ ਗੈਸ ਔਨ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 3 ਕੁ ਚਮਚ ਪਾਣੀ ਦੇ।
ਠੀਕ ਹੈ, 3 ਚਮਚ ਆਪਾਂ ਕੜਾਹੀ 'ਚ ਪਾ ਲੈਣਾ ਪਾਣੀ।
ਹਾਂਜੀ, ਤੇ ਜਿੰਨੇ ਆਪਾਂ ਲਏ ਸੀ ਚੌਲ, ਉਨੀ ਆਪਾਂ ਲਈ ਆ ਖੰਡ।
ਠੀਕ ਹੈ ਜੀ।
ਬਿਲਕੁਲ ਮਾੜੀ ਮੋਟੀ ਘੱਟ ਹੋਊ ਜੀ, ਵੀ ਆਪਾਂ ਉਹ ਨਹੀਂ ਕਰਨੀ ਹੈਗੀ ਵੀ ਜਮਾਂ ਜਿਵੇਂ ਹੁਣ ਜਿਵੇਂ ਚੌਲ ਲਏ ਆ ਉਹ ਤੋਂ ਅੱਧੀ ਖੰਡ ਨਹੀਂ ਲੈਣੀ, ਉਹਦੇ ਬਰਾਬਰ ਹੀ ਖੰਡ ਲੈਣੀ, ਫੇਰ ਹੀ ਜ਼ਿਆਦਾ ਟੇਸਟੀ ਬਣਨਗੇ ਜੀ।
ਠੀਕ ਹੈ ਜੀ, ਖੰਡ ਤੇ ਚੌਲ ਬਰਾਬਰ ਦੇ ਲੈਣੇ ਆ ਬਸ।
ਹਾਂਜੀ।
ਇਹ ਗੱਲ ਦਾ ਖਾਸ ਧਿਆਨ ਰੱਖਣਾ ਹੈ।
ਹਾਂਜੀ, ਕਿਉਂਕਿ ਕਈ ਵਾਰ ਆਪਾਂ ਦੂਜੀ ਕੋਈ ਵੀ ਹੋਰ ਚੀਜ਼ ਬਣਾਉਂਦੇ ਆਗੇ, ਉਹਦੇ ਵਿੱਚ ਤਾਂ ਆਪਾਂ ਅੱਧੀ ਖੰਡ ਲੈਂਦੇ ਆ ਜੀ ਜਿੰਨਾ ਆਟਾ ਲਿਆ ਹੁੰਦਾ ਗਾ, ਪਰ ਇਹਦੇ ਵਿੱਚ ਆਪਾਂ ਬਰਾਬਰ ਹੀ ਲੈਣੀ ਆ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਿਘਲਾ ਲਾਂਗੇ, ਗੈਸ ਆਪਣਾ ਫੁੱਲ ਤੇ ਆ, ਤੇ ਇਹਨੂੰ ਆਪਾਂ ਲਾਲ ਕਰ ਲੈਣਾ ਜੀ।
ਠੀਕ ਹੈ ਜੀ, ਇਹਨੂੰ ਲਾਲ ਲਾਲ ਕਰ ਲੈਣਾ, ਤਾਂ ਹੀ ਕਹਿ ਰਹੇ ਸੀ ਗਾਜਰ ਵਰਗੀ।
ਹਾਂਜੀ ਹਾਂਜੀ।
ਲਾਲ ਕਲਰ ਬਣੂ ਇਹਦਾ ਹੈ, ਲਾਲ ਕਲਰ ਆਊਗਾ।
ਹਾਂਜੀ।
ਠੀਕ ਹੈ।
ਫੁੱਲ ਗੈਸ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਵਿੱਚ ਪਿਘਲਾ ਲਾਂਗੇ ਜੀ।
ਠੀਕ ਹੈ ਜੀ।
ਲਓ ਜੀ, ਆਪਾਂ ਇਵੇਂ ਬਣਾ ਲੈਣੀ ਹੈ ਇਹਨੂੰ।
ਠੀਕ ਹੈ ਜੀ, ਚਾਸ਼ਨੀ ਆਪਣੀ ਲਾਲ ਕਰ ਲੈਣੀ ਹੈ ਮਤਲਬ ਹੈ।
ਹਾਂਜੀ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ 2-3 ਚਮਚ ਆਪਾਂ ਕਰੀਮ ਦੇ।
ਕਰੀਮ?
ਹਾਂਜੀ।
ਖੰਡ 'ਚ ਕਰੀਮ?
ਦੁੱਧ ਦੀ ਕਰੀਮ ਪਾਈ ਹੋਈ ਹੈ ਜੀ ਇਹ।
ਓਹੋ, ਆਹ ਕੀ ਹੋਣ ਲੱਗ ਗਿਆ ਹੁਣ?
ਹਾਂਜੀ।
ਇਹ ਤਾਂ ਬੁਲਬੁਲੇ ਕੱਢਣ ਲੱਗ ਗਈ।
ਇਹਨੂੰ ਆਪਾਂ ਹਿਲਾ ਦੇਣੀ ਹੈ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਜਿੰਨੀ ਲਈ ਸੀ ਚੌਲ, ਓਨੇ ਆਪਾਂ 2 ਕੌਲੀਆਂ ਦੇ ਵਿੱਚ ਪਾ ਦਾਂਗੇ ਦੁੱਧ ਦੀਆਂ।
ਅੱਛਾ, ਹਲੇ ਦੁੱਧ ਪਾਉਣਾ ਇਹਦੇ 'ਚ ਹੈ?
ਦੁੱਧ ਪਾਵਾਂਗੇ ਜੀ।
ਇਹ ਕੀ ਕਰੀ ਜਾਂਦੀ ਹੈ ਰਮਨ ਯਾਰ?
ਬਹੁਤ ਵਧੀਆ ਚੀਜ਼ ਬਣਨ ਲੱਗੀ ਹੈ ਜੀ, ਤੁਸੀਂ ਖਾ ਕੇ ਦੇਖੋ, ਤੁਸੀਂ ਤਾਂ ਕਿਹਾ ਕਰੋਗੇ ਵੀ ਇਹ
ਲੈ ਹੁਣ ਦੁੱਧ ਚੱਕ ਲੈ ਯਾਰ, ਖੰਡ 'ਚ ਦੁੱਧ।
ਹਾਂਜੀ, ਕਿਉਂਕਿ ਚੌਲਾਂ ਵਿੱਚ ਵੀ ਆਪਾਂ ਪਾਉਂਦੇ ਆ ਜੀ। ਇਹ ਆਪਾਂ ਬਣਾ ਲਈ ਜੀ ਚਾਸਨੀ, ਮਤਲਬ ਇਹਨੂੰ ਚੰਗੀ ਤਰ੍ਹਾਂ ਰਾੜ ਲਿਆ।
ਆਟੇ ਤੋਂ ਦੁੱਗਣਾ ਦੁੱਧ ਪਾਉਣਾ ਰਮਨ ਹੈ?
ਹਾਂਜੀ।
ਜੇ ਆਪਾਂ ਇੱਕ ਕੌਲੀ ਆਟੇ ਦੀ ਲਈ ਆ ਤਾਂ ਦੋ ਕੌਲੀਆਂ ਆਪਾਂ
ਦੋ ਕੌਲੀਆਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੁੱਧ ਦੀਆਂ।
ਠੀਕ ਹੈ ਜੀ।
ਚਲੋ।
ਇਹਦਾ ਦੁੱਧ ਉਹ ਹੋ ਗਿਆ ਰਮਨ, ਫਟ ਗਿਆ?
ਨਹੀਂ ਨਹੀਂ ਜੀ, ਕੁਛ ਨਹੀਂ ਹੋਇਆ ਦੁੱਧ ਨੂੰ।
ਫਟਦਾ ਤਾਂ ਨਹੀਂ?
ਨਹੀਂ ਨਹੀਂ ਜੀ, ਗੈਸ ਆਪਾਂ ਫੁੱਲ ਤੇ ਕਰ ਲੈਣਾ ਜੀ ਤੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ ਜੀ।
ਠੀਕ ਹੈ ਜੀ।
ਦੁੱਧ ਨੂੰ ਆਹ ਦੇਖੋ ਜਿਵੇਂ, ਕਿਉਂਕਿ ਪਹਿਲਾਂ ਕਰੀਮ ਤਾਂ ਪਾਈ ਹੈ ਜੀ, ਕਿਉਂਕਿ ਜੇ ਆਪਾਂ ਦੁੱਧ ਪਾਉਂਦੇ ਇੱਕਦਮ ਜਾਂ ਬਸ ਥੋੜਾ ਜਿਹਾ ਦੁੱਧ ਪਾ ਲਿਆ ਤਾਂ ਫਿਰ ਇਹਦੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ ਚਾਸਨੀ ਦੀਆਂ। ਇਸ ਕਰਕੇ ਆਪਾਂ ਥੋੜੀ ਜਿਹੀ ਕਰੀਮ ਪਾਈ, ਨਾਲ ਤਾਂ ਟੇਸਟ ਵਧੀਆ ਆ।
ਯਾਰ, ਇਹ ਤਾਂ ਚਾਹ ਬਣ ਗਈ।
ਨਹੀਂ ਨਹੀਂ ਜੀ।
ਚਾਹ ਬਣੀ ਆ, ਪੱਕੀ ਗੱਲ ਆ।
ਚਾਹ 'ਚ ਚੌਲ ਬਣਾ ਕੇ ਖਾਵਾਂਗੇ ਜੀ ਅੱਜ।
ਇਹ ਯਾਰ, ਇਹ ਚਾਹ ਚ ਚੌਲ ਕਿਵੇਂ ਬਣਨਗੇ ਯਾਰ?
ਇਹਦੇ ਨਾਲ ਨਾਲ ਤਾਂ ਇਹ ਟੇਸਟ ਵਧੀਆ ਆ ਜਾਂਦਾ ਜੀ ਤੇ ਨਾਲ ਜਿਹੜਾ ਕਲਰ ਉਹ ਸੋਹਣਾ ਆ ਜਾਂਦਾ। ਇਸ ਕਰਕੇ ਆਪਾਂ ਜੇ ਤੁਸੀਂ ਚਾਹੋ ਤਾਂ ਉਂਝ ਵੀ ਮਤਲਬ ਜਿਵੇਂ ਦੁੱਧ 'ਚ ਪਾ ਸਕਦੇ ਹੋ ਜੀ, ਫਿਰ ਤਾਂ ਉਹ ਚੌਲਾਂ ਦੀਆਂ ਪਿੰਨੀਆਂ ਹੀ ਬਣ ਜਾਣੀਆਂ, ਪਰ ਐਵੇਂ ਜਿਹੜਾ ਟੇਸਟ ਆ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਜੀ।
ਠੀਕ ਹੈ ਜੀ।
ਤੇ ਜੇਕਰ ਕਰੀਮ ਨਹੀਂ ਹੈਗੀ ਤਾਂ ਫਿਰ ਤੁਸੀਂ ਇਹਦੇ ਵਿੱਚ ਦੇਸੀ ਘਿਓ ਯੂਜ਼ ਕਰ ਸਕਦੇ ਹੋ, ਕਿਉਂਕਿ ਕਰੀਮ ਨਾਲ ਵੀ ਜਿਹੜਾ ਮਤਲਬ ਘਿਓ ਜਾਂ ਨਿਕਲਿਆ ਹੁੰਦਾ, ਘਿਓ ਰਿਲੀਜ਼ ਹੋ ਜਾਂਦਾ ਤੇ ਆਪਣੀ ਜਿਹੜੀ barfi ਉਹ ਵਧੀਆ ਬਣ ਜਾਂਦੀ ਹੈ। ਉਂਝ ਵੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਜੀ, ਪਰ ਜੇ ਐਵੇਂ ਵੀ ਜੇ ਕੋਈ ਕਰੀਮ ਨਾ ਹੋਵੇ ਦੁੱਧ ਦੀ ਤਾਂ ਵੀ ਕੋਈ ਗੱਲ ਨਹੀਂ ਜੀ, ਇਕੱਲੇ ਦੁੱਧ ਨਾਲ ਵੀ ਸਰ ਜਾਂਦਾ। ਪਰ ਐਵੇਂ ਪਹਿਲਾਂ ਥੋੜਾ ਜਿਹਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਏ ਤੇ ਬਾਅਦ ਵਿੱਚ ਇਹਦੇ ਵਿੱਚ ਜਿਹੜੀਆਂ ਆਪਾਂ ਦੋ ਕੌਲੀਆਂ ਦੁੱਧ ਦੀਆਂ ਪਾਈਆਂ ਉਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ
ਮਤਲਬ ਨਾਲੇ ਕਰੀਮ ਨਾਲ ਗਾੜਾ ਜਿਹਾ ਹੋ ਜਾਂਦਾ ਨਾ।
ਹਾਂਜੀ ਹਾਂਜੀ।
ਕਰੀਮ ਨਾਲ ਗਾੜ੍ਹਨ ਨਾਲ ਟੇਸਟ ਵੀ ਵਧੀਆ ਹੁੰਦਾ ਜੀ।
ਪੇਸਟ। ਹਾਂਜੀ ਹਾਂਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚੌਲਾਂ ਦਾ ਆਟਾ।
ਠੀਕ ਹੈ ਜੀ, ਹੁਣ ਪਾ ਦੇਣਾ ਆਪਾਂ ਚੌਲਾਂ ਦਾ ਆਟਾ।
ਇਹਨੂੰ ਆਪਾਂ ਚੰਗੀ ਤਰ੍ਹਾਂ, ਹਾਂਜੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਦੇ ਵਿੱਚ।
ਠੀਕ ਹੈ ਜੀ।
ਗੈਸ ਆਪਣਾ ਚੱਲੀ ਜਾਂਦਾ ਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ।
ਠੀਕ ਹੈ। ਚੌਲ ਬਸ ਸਾਰਾ ਕੁਝ ਦੁੱਧ ਦੱਧ ਪਾਉਣ ਤੋਂ ਬਾਅਦ ਫੇਰ ਪਾਉਣਾ ਚੌਲਾਂ ਦਾ ਆਟਾ ਹੈ।
ਹਾਂਜੀ ਹਾਂਜੀ, ਪਾ ਕੇ ਬਸ ਥੋੜੇ ਟਾਈਮ ਬਾਅਦ ਹੀ ਪਾ ਦਾਂਗੇ ਜੀ।
ਹੂੰ। ਠੀਕ ਹੈ ਜੀ।
ਤੇ ਮਤਲਬ ਗਰਮ ਹੋ ਕੇ ਬਹੁਤ ਵਧੀਆ ਗਾੜਾ ਗਾੜਾ ਬਣ ਜੂਗਾ, ਓਨਾ ਟਾਈਮ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ, ਕਿਉਂਕਿ ਚੌਲ ਤਾਂ ਆਪਾਂ ਪਹਿਲਾਂ ਭੁੰਨ ਲਏ ਸੀ ਜੀ, ਪੱਕੇ ਹੋਏ ਹੈਗੇ, ਤੇ ਕੋਈ ਐਵੇਂ ਡਰ ਨਹੀਂ ਹੈਗਾ ਗਾ ਵੀ ਆਪਣੇ ਜਿਹੜੇ ਚੌਲ ਵੀ ਉਹ ਕਦੇ ਕੱਚੇ ਆ।
ਹੂੰ।
ਤੇ ਇਹਨੂੰ ਬਸ ਮੀਡੀਅਮ ਜਿਹੇ ਤੇ ਕਰਕੇ ਚੰਗੀ ਤਰ੍ਹਾਂ ਆਪਾਂ ਹੋਰ ਇਹਦੇ ਵਿੱਚ ਚੰਗੀ ਤਰ੍ਹਾਂ ਪਕਾ ਲਾਂਗੇ ਜੀ ਚੌਲਾਂ ਨੂੰ।
ਠੀਕ ਹੈ ਜੀ।
ਤੇ ਗੰਢਾਂ ਨਾ ਬਣਨ, ਇਸ ਕਰਕੇ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ ਤੇ ਮਿਕਸ ਕਰਦੇ ਜਾਵਾਂਗੇ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ 2 ਚਮਚੇ ਦੇਸੀ ਘਿਓ ਦੇ।
ਠੀਕ ਹੈ, 2 ਚਮਚ ਪਾਉਣੇ ਆ ਦੇਸੀ ਘਿਓ ਦੇ ਹੈਂ।
ਹਾਂਜੀ, ਵੀ ਵਧੀਆ ਇਹ ਨਾਲ ਤਾਂ ਕੜਾਹੀ ਛੱਡ ਜੇ ਤੇ ਵਧੀਆ ਜਿਹੜਾ ਟੇਸਟ ਵੀ ਆ ਜੇ ਜੀ।
ਹਾਂਜੀ। ਠੀਕ ਹੈ ਜੀ।
ਇਹਨੂੰ ਆਪਾਂ ਹੁਣ ਮਿਕਸ ਕਰ ਲਾਂਗੇ ਜੀ। ਲਓ ਜੀ।
ਇਹ ਮਿਲਕ ਕੇਕ ਜੇ ਵਾਂਗੂ ਬਣਦਾ ਜਾਂਦਾ ਨਾ।
ਹਾਂਜੀ ਹਾਂਜੀ, ਟੇਸਟ ਬਹੁਤ ਵਧੀਆ ਆਉਂਦਾ ਜੀ।
ਹੂੰ।
ਮਿਲਕ ਕੇਕ ਵੀ ਬਣਾ ਸਕਦੇ ਆ ਮਤਲਬ ਸ਼ੇਪ ਦੇ ਕੇ, ਤੇ ਨਹੀਂ ਆਪਾਂ barfi ਵਾਂਗੂ ਵੀ ਬਣਾ ਸਕਦੇ ਆ ਜੀ।
ਹਾਂਜੀ। ਹੂੰ।
ਥੋੜਾ ਜਿਹਾ ਦਰਦਰਾ ਹੀ ਰੱਖਣਾ ਜੀ, ਬਹੁਤ ਜ਼ਿਆਦਾ ਟੇਸਟੀ ਬਣਦਾ ਹੈਗਾ। ਤੇ
ਕਿਉਂਕਿ ਚੌਲਾਂ ਦਾ ਆਟਾ ਜਿਹੜਾ ਦਰਦਰਾ ਰੱਖਾਂਗੇ ਤਾਂ ਮਤਲਬ ਸਵਾਦ ਵੱਖਰਾ ਆਊਗਾ, ਹਨਾ।
ਹਾਂਜੀ, ਇੱਕ ਵਾਰ ਆਪਾਂ ਬਣਾਇਆ ਸੀ ਜੀ ਦੁੱਧ ਤੋਂ ਮਿਲਕ ਕੇਕ, ਇੱਕ ਵਾਰ ਆਪਾਂ ਬਣਾਇਆ ਸੀ ਵੇਸਣ ਦਾ, ਤੇ ਅੱਜ ਆਪਾਂ ਬਣਾਇਆ ਜੀ ਚੌਲਾਂ ਦਾ ਮਿਲਕ ਕੇਕ।
ਹੂੰ। ਹੂੰ। ਅੱਜ ਚੌਲਾਂ ਦਾ ਮਿਲਕ ਕੇਕ ਬਣ ਗਿਆ।
ਅੱਜ ਚੌਲਾਂ ਦਾ ਬਣ ਗਿਆ ਜੀ।
ਹੂੰ।
ਬਸ ਇਹ ਕੜਾਹੀ ਛੱਡ ਚੁੱਕਿਆ ਜੀ, ਪੱਕ ਗਿਆ ਇਹ ਵਧੀਆ, ਤੇ ਟੇਸਟ ਤੁਸੀਂ ਦੇਖਿਓ ਖਾ ਕੇ ਬਣਾ ਕੇ ਵੀ ਕਿੰਨਾ ਜ਼ਿਆਦਾ ਟੇਸਟੀ ਆਉਂਦਾ ਜੀ ਇਹਦਾ ਟੇਸਟ।
ਹਾਂਜੀ।
ਮੈਂ ਕਿਹਾ ਸੀ ਨਾ ਗਾਜਰ ਵਰਗਾ ਲਾਲ ਹੋ ਜੂ ਜੀ, ਆਹ ਦੇਖੋ ਕੋਈ ਕਲਰ ਨਹੀਂ ਪਾਇਆ ਹੈਗਾ ਇਹਦੇ ਵਿੱਚ।
ਨੈਚੁਰਲ ਕਲਰ ਆ ਦੋਸਤੋ, ਬਿਲਕੁਲ ਬਿਲਕੁਲ ਨੈਚੁਰਲ ਕਲਰ ਆ ਸਾਰਾ ਤੇ ਨੈਚੁਰਲ ਹੀ ਟੇਸਟ ਆ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਕੁ ਚਮਚ ਇਲਾਇਚੀ ਪਾਊਡਰ।
ਹੂੰ।
ਜੇਕਰ ਤੁਹਾਨੂੰ ਪਸੰਦ ਆ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਤੇ ਨਹੀਂ ਸਕਿੱਪ ਵੀ ਕਰ ਸਕਦੇ ਹੋ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਵੀ ਮਿਕਸ ਕਰ ਦਾਂਗੇ ਜੀ।
ਇਲਾਇਚੀ ਪਾਊਡਰ ਨੂੰ ਵੀ ਮਿਕਸ ਕਰ ਦੇਣਾ।
ਹਾਂਜੀ, ਜੇ ਡਰਾਈ ਫਰੂਟ ਹੈਗੇ ਤਾਂ ਤੁਸੀਂ ਉਹਦਾ ਪਾਊਡਰ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ ਜੀ।
ਹਾਂਜੀ।
ਤੇ ਆਪਾਂ ਡੈਕੋਰੇਟ ਵਾਸਤੇ ਰੱਖਾਂਗੇ ਜੀ। ਲਓ ਜੀ, ਇਹ ਕੜਾਹੀ ਛੱਡ ਚੁੱਕਿਆ ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ, ਬਣ ਕੇ ਬਿਲਕੁਲ ਤਿਆਰ ਆ ਇਹ।
ਠੀਕ ਹੈ ਜੀ। ਹੂੰ, ਬਿਲਕੁਲ ਕੜਾਹ ਪ੍ਰਸ਼ਾਦ ਵਰਗਾ ਬਣ ਗਿਆ।
ਹਾਂਜੀ, ਤੇ ਇੱਧਰ ਆਪਾਂ ਲਿਆ ਜੀ ਇੱਕ ਥਾਲ, ਤੇ ਇਹ ਤੇ ਆਪਾਂ ਲਾ ਦਿੰਨੇ ਹਾਂ ਜੀ ਦੇਸੀ ਘਿਓ।
ਹੂੰ। ਠੀਕ ਹੈ ਜੀ, ਵੀ ਚਿਪਕੇ ਨਾ ਨਾਲ।
ਹਾਂਜੀ, ਤੇ ਇਹਨੂੰ ਆਪਾਂ ਕਿਸੇ ਵੀ ਛੋਟੇ ਟਰੇ ਵਿੱਚ ਵੀ ਸੈੱਟ ਕਰ ਸਕਦੇ ਹਾਂ ਜੀ।
ਹੂੰ।
ਜੇਕਰ ਆਪਾਂ ਮਿਲਕ ਕੇਕ ਦੀ ਸ਼ੇਪ ਦੇਣੀ ਆ, ਉਵੇਂ ਵੀ ਇਹ ਬਣ ਜਾਂਦਾ ਜੀ। ਤੇ ਹੁਣ ਆਪਾਂ ਅੱਜ barfi ਬਣਾਉਣ ਲੱਗੇ ਹਾਂ ਜੀ, ਤੇ ਹੁਣ ਆਪਾਂ ਇਹਨੂੰ ਪਲੇਟ 'ਚ ਪਾ ਲਾਂਗੇ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਸਾਰੀ ਚੀਜ਼ ਨੂੰ ਆਪਾਂ ਇੱਕ ਪਲੇਟ 'ਚ ਪਾ ਲਾਂਗੇ ਜੀ। ਘਿਓ ਆਪਾਂ ਤਾਂ ਲਾਇਆ ਜੀ ਵੀ ਨਾਲ ਤਾਂ ਆਸਾਨੀ ਨਾਲ ਜਿਹੜੀਆਂ ਆਪਾਂ ਟਿੱਕੀਆਂ ਕੱਟਾਂਗੇ ਵਧੀਆ ਨਿਕਲ ਜਾਣਗੀਆਂ, ਨਾਲ ਥੱਲੇ ਨਹੀਂ ਚਿਪਕੂਗਾ ਜੀ ਇਹਦੇ।
ਹਾਂਜੀ।
ਤੇ ਸਾਰਾ ਆਪਾਂ ਇਹਦੇ ਵਿੱਚ ਪਾ ਲਵਾਂਗੇ ਜੀ।
ਚਿਪਕੂਗਾ ਵੀ ਨਹੀਂ ਜੀ ਬਾਕੀ। ਹਾਂਜੀ ਹਾਂ।
ਤੇ ਜੇ ਤੁਸੀਂ ਚਾਹੋ ਤਾਂ ਇਹਦੀਆਂ ਪਿੰਨੀਆਂ ਵੀ ਬਣਾ ਸਕਦੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਇਹਦੀ barfi ਬਣਾਉਣੀ ਹੈ ਜੀ, ਪਿੰਨੀਆਂ ਵੀ ਬਣਾ ਸਕਦੇ ਹਾਂ ਜੀ ਇਹਦੀਆਂ ਆਪਾਂ।
ਹੂੰ। ਠੀਕ ਹੈ ਜੀ, ਉਹ ਆਪਣਾ ਚੁਆਇਸ ਆਪਣੀ ਖੁਦ ਦੀ ਹੈ ਨਾ।
ਹਾਂਜੀ ਹਾਂਜੀ।
ਤੇ ਜਦੋਂ ਮਤਲਬ ਇਹ ਕੋਸਾ ਜਿਹਾ ਹੋ ਗਿਆ, ਉਦੋਂ ਆਪਾਂ ਥਾਲ 'ਚ ਵਿਛਾਉਣਾ ਕਿ ਪਹਿਲਾਂ ਹੀ?
ਨਹੀਂ ਜੀ, ਜਦੋਂ ਬਸ ਇਹਨੂੰ ਆਪਾਂ ਗੈਸ ਬੰਦ ਕਰਤਾ, ਨਾਲ ਦੀ ਨਾਲ ਹੀ ਇਹਦੇ ਵਿੱਚ ਵਿਛਾ ਦਾਂਗੇ।
ਠੀਕ ਹੈ ਜੀ।
ਜਦੋਂ ਇਹ ਹਲਕਾ ਜਿਹਾ ਠੰਡਾ ਹੋ ਜੂ ਤੇ ਉਦੋਂ ਆਪਾਂ ਇਹਦੇ ਪੀਸ ਕੱਟ ਕੇ ਖਾ ਲਾਂਗੇ ਜੀ।
ਠੀਕ ਹੈ ਜੀ। ਬੱਲੇ ਜੀ ਬੱਲੇ, ਟੇਸਟ ਦੇਖ ਕੇ ਖੁਸ਼ੀ ਦੇਖੋ ਦੋਸਤੋ ਰਮਨ ਦੇ ਮੂੰਹ ਤੇ।
ਇਹ ਟੇਸਟੀ ਬਹੁਤ ਬਣਦੀ ਹੈ ਜੀ, ਖਾਣ 'ਚ ਇੰਨੀ ਜ਼ਿਆਦਾ ਸਵਾਦ ਲੱਗਦੀ ਹੈ ਨਾ ਇਹ, ਜਿੰਨੀ ਵੀ ਕਹਿ ਦੋ।
ਹੂੰ। ਹਾਂਜੀ।
ਮੈਨੂੰ ਚੌਲਾਂ ਦੀਆਂ ਪਿੰਨੀਆਂ ਨਾਲੋਂ ਇਹ ਜ਼ਿਆਦਾ ਟੇਸਟੀ ਲੱਗਦੀ ਆ।
ਹੂੰ।
ਇਸ ਵਾਰ ਤਾਂ ਚੌਲਾਂ ਦੀਆਂ ਪਿੰਨੀਆਂ ਵੀ ਨਹੀਂ ਬਣਾਈਆਂ ਗਈਆਂ ਜੀ, ਤੇ ਮੈਂ ਆਖਿਆ ਚਲੋ ਹੁਣ ਠੰਡ ਜਾਂਦੀ ਹੈ ਤੇ ਆਪਾਂ ਇਹ ਚੀਜ਼ ਬਣਾ ਲਈਏ।
ਹਾਂਜੀ। ਹੂੰ।
ਸੋ ਸਾਰਿਆਂ ਨੂੰ ਬਹੁਤ ਪਸੰਦ ਆਊਗੀ। ਖੋਏ ਵਰਗਾ ਟੇਸਟ ਵੀ ਹੋਊਗਾ ਜੀ ਇਹਦੇ ਵਿੱਚੋਂ, ਕਿਉਂਕਿ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਪਾਇਆ, ਕਰੀਮ ਪਾਇਆ, ਦੁੱਧ ਪਾਇਆ ਜੀ।
ਹਾਂਜੀ, ਮਿਲਕ ਪਾਊਡਰ ਪਾਇਆ ਜੀ। ਇੱਕ ਮਤਲਬ ਬਹੁਤ ਹੀ ਵਧੀਆ ਕੰਬੀਨੇਸ਼ਨ ਹੋਇਆ।
ਹਾਂਜੀ ਹਾਂਜੀ।
ਹੂੰ।
ਤੇ ਹੁਣ ਆਪਾਂ ਇਹਨੂੰ ਸੈੱਟ ਕਰ ਦਾਂਗੇ ਜੀ, ਤੇ ਉੱਪਰ ਆਪਾਂ ਇਹਨੂੰ ਸਜਾ ਦਾਂਗੇ ਜੀ।
ਠੀਕ ਹੈ ਜੀ। ਕੰਪਿਊਟਰ ਕਰਾਹਾ ਮਾਰ ਦੇਣਾ ਕਰਾ ਉੱਤੇ।
ਹਾਂਜੀ, ਕੰਪਿਊਟਰ ਕਰਾਹਾ ਮਾਰ ਦਾਂਗੇ ਜੀ ਚਮਚ ਦੇ ਨਾਲ, ਕੌਲੀ ਨਾਲ ਵੀ ਸੈੱਟ ਕਰ।
ਠੀਕ ਹੈ ਜੀ। ਫਿਰ ਇਹਨੂੰ ਆਪਾਂ ਰੱਖ ਦੇਣਾ ਹੈ ਠੰਡਾ ਹੋਣ ਵਾਸਤੇ।
ਹਾਂਜੀ, ਠੰਡਾ ਹੋਣ ਵਾਸਤੇ ਰੱਖ ਦਾਂਗੇ ਜੀ। ਇੱਧਰ ਆਪਾਂ ਜਿਹੜਾ ਗੈਜਟ ਮੰਗਾਇਆ ਸੀ, ਇਹਦੇ ਵਿੱਚ ਮੈਂ ਪਾ ਰੱਖਣੇ ਜੀ ਬਦਾਮ ਤੇ ਪਿਸਤੇ, ਉਹ ਉੱਪਰ ਆਪਾਂ ਇਹਨੂੰ ਸਜਾ ਦਾਂਗੇ ਜੀ ਇਹਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਇਹਨੂੰ ਮੈਂ ਸੈੱਟ ਕਰ ਲਾਂ। ਤੇ ਲਓ ਜੀ, ਇਹ ਤਾਂ ਆਪਾਂ ਸੈੱਟ ਕਰ ਲਿਆ, ਤੇ ਹੁਣ ਆਪਾਂ ਇਹਦੇ ਉੱਪਰ ਬਦਾਮ ਤੇ ਜਿਹੜੇ ਅਖਰੋਟ ਸੀਗੇ।
ਹੂੰ। ਡਰਾਈ ਫਰੂਟਾਂ ਦੀ ਬਾਰਿਸ਼ ਕਰ ਦਿਆਂਗੇ ਉੱਤੇ।
ਹਾਂਜੀ, ਇਹ ਮੈਂ ਤਾਂ ਮੰਗਾਇਆ ਜੀ। ਆਹ ਦੇਖੋ, ਆਹ ਹੁਣ ਜ਼ਰੂਰਤ ਪੈਂਦੀ ਤੇ ਦੇਖ ਲਓ, 2 ਮਿੰਟ ਵੀ ਨਹੀਂ ਲੱਗੇ।
ਹਾਂਜੀ।
ਤੇ ਆਹ ਲਓ, ਅੱਧੇ ਮਿੰਟ 'ਚ ਹੀ ਇਹਨੇ ਵਧੀਆ।
ਡਰਾਈ ਫਰੂਟਾਂ ਦੀ ਵਰਖਾ ਕਰਕੇ ਤੇ ਉਦੋਂ ਬਾਅਦ ਫਿਰ ਕੱਟ ਲੈਣੇ ਜੀ ਆਪਾਂ ਪੀਸ ਹੈ।
ਹਾਂਜੀ ਹਾਂਜੀ, ਬਸ ਹਲਕੇ ਜਿਹੇ ਇਹਦੇ ਉੱਪਰ ਚਪੇ ਦੇਣੇ ਨੇ, ਉਸ ਤੋਂ ਬਾਅਦ ਆਪਾਂ ਪੀਸ ਕੱਟ ਲਾਂਗੇ।
ਹੂੰ।
ਪੀਸ ਵੀ ਬਸ ਨਾਲ ਦੀ ਨਾਲ ਹੀ ਕੱਟ ਲੈਣੇ, ਠੰਡਾ ਹੋ ਗਿਆ ਜੀ ਇਹ ਸੈੱਟ ਕਰਦੇ ਕਰਦੇ।
ਠੀਕ ਹੈ ਜੀ।
ਤੇ ਬਹੁਤ ਟੇਸਟੀ ਬਣਦੀ ਹੈ ਜੀ, ਜ਼ਰੂਰ ਬਣਾ ਕੇ ਖਾਇਓ, ਬੱਚਿਆਂ ਨੂੰ ਵੀ ਬਹੁਤ ਪਸੰਦ ਆਊ ਜੀ ਇਹ।
ਹੂੰ। ਚਲੋ ਜੀ, ਚਲੋ ਕਰਾ ਛੇਤੀ ਨੇ ਪੀਸ ਕੱਟ ਕੇ ਦਿਓ ਉਰੇ। ਗਲ ਖਰਾਬ ਹੋਇਆ ਪਿਆ ਵੈਸੇ, ਪਰ ਫਿਰ ਵੀ ਮੈਂ ਖਾਣੀ ਖਾਣੀ ਆ ਕੁਛ ਹੋਏ ਹੋਏ, ਕਿਉਂਕਿ ਦੋਸਤੋ ਇੱਕ ਮਤਲਬ ਇਹਦੇ ਚ ਬਾਈ ਵੀ ਵਧੀਆ ਹੀ ਆਈ ਜਾਂਦੀ ਹੈ, ਜੀ ਕਰੀ ਜਾਂਦਾ ਖਾਣ ਨੂੰ।
ਹਾਂਜੀ
ਹੂੰ।
ਹਾਂਜੀ, ਸਮੈਲ ਵੀ ਵਧੀਆ ਹੈ, ਮਤਲਬ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਜੀ ਇਹਦੇ ਚੋਂ।
ਹਾਂਜੀ ਹਾਂਜੀ।
ਤੇ ਨਾਲੇ ਕਲਰ ਦੇਖੋ ਜੀ ਕਿੰਨਾ ਪਿਆਰਾ ਆਇਆ, ਕੋਈ ਕਲਰ ਨਹੀਂ ਇਹਦੇ ਵਿੱਚ ਯੂਜ਼ ਕੀਤਾ ਆਪਾਂ।
ਹੂੰ। ਹਾਂਜੀ, ਕੋਈ ਵੀ ਆਰਟੀਫਿਸ਼ੀਅਲ ਕਲਰ ਨਹੀਂ ਦੋਸਤੋ, ਦੇਖੋ ਤੁਸੀਂ ਹਨਾ, ਐਡਾ ਵਧੀਆ ਰੰਗ ਆਇਆ।
ਹੂੰ।
ਤੇ ਬਾਕੀ ਸਾਰੇ ਜਣੇ ਜ਼ਰੂਰ ਬਣਾ ਕੇ ਖਾਇਓ ਜੀ, ਇਹ barfi ਬਹੁਤ ਹੀ ਟੇਸਟੀ ਬਣਦੀ ਹੈ, ਸਾਰੇ ਜਣੇ ਜ਼ਰੂਰ ਖਾਇਓ।
ਠੰਡ ਜਾਂਦੀ ਆ ਜੀ ਤੇ
ਜਾਂਦੀ ਜਾਂਦੀ ਠੰਡ 'ਚ ਮਤਲਬ ਇੱਕ ਬਹੁਤ ਹੀ ਟੇਸਟੀ ਰੈਸਪੀ ਬਣਦੀ ਹੈ ਇਹ, ਤੇ ਖਾ ਲਿਓ ਜੀ ਬਣਾ ਕੇ, ਜਾਂਦੀ ਜਾਂਦੀ ਠੰਡ ਯਾਦ ਰਹੂਗੀ ਹਨਾ।
ਹਾਂਜੀ, ਸਹੀ ਗੱਲ ਆ ਜੀ।
ਹਾਂਜੀ।
ਟੇਸਟੀ ਆ ਜੀ ਇਹ, ਟੇਸਟੀ ਬਣਦੀ ਆ। ਮੈਂ ਬਸ ਟੇਸਟ ਦੇ ਉਹਦੇ ਨਾਲ ਬਣਾਇਆ ਜਿਵੇਂ ਤਾਂ ਆਪਾਂ ਚੌਲਾਂ ਦੀਆਂ ਪਿੰਨੀਆਂ ਵੀ ਬਣਾ ਸਕਦੇ ਸੀਗੇ।
ਹੂੰ। ਹਾਂਜੀ ਹਾਂਜੀ।
ਤੇ ਲਓ ਜੀ, ਹੁਣ ਆਪਾਂ ਇਹਦੇ ਇੱਕ ਇੱਕ ਪੀਸ ਕਰਕੇ ਕੱਢ ਲੈਂਦੇ ਹਾਂ ਜੀ ਬਾਹਰ। ਹੈ ਤਾਂ ਥੋੜਾ ਜਿਹਾ ਗਰਮ ਹੀ, ਚਲੋ ਹੈ ਤਾਂ ਗਰਮ ਜੀ, ਥੋੜਾ ਜਿਹਾ ਸੈੱਟ ਹੋਣ ਨੂੰ ਟਾਈਮ ਲੱਗੂਗਾ।
ਠੀਕ ਹੈ। ਹਾਂਜੀ, ਹਲੇ ਗਰਮ ਪਿਆ ਨਾ। ਹੂੰ। ਹਾਂਜੀ।
ਤੇ ਚਲੋ ਕੋਈ ਗੱਲ ਨਹੀਂ ਜੀ, ਕਾਹਲਾ ਤਾਂ ਫਿਰ ਆਪਾਂ ਕੱਢ ਹੀ ਲੈਂਦੇ ਹਾਂ ਜੀ ਇਹਨਾਂ ਨੂੰ ਬਾਹਰ।
ਹੂੰ, ਸਬਰ ਨਹੀਂ ਹੋ ਰਿਹਾ।
ਗਰਮ ਗਰਮ ਖਾ ਲੈਂਦੇ ਜੀ ਚਾਹ ਦੇ ਨਾਲ।
ਹਾਂਜੀ।
ਚਲੋ ਜੀ, ਗਰਮ ਹੈ ਫਿਰ ਵੀ ਦੇਖੋ ਭਾਫਾਂ ਮਾਰ ਰਹੀਆਂ ਨੇ ਜੀ, ਤੇ ਫਿਰ ਵੀ ਵਧੀਆ ਬਣੀ ਹੈ ਜੀ barfi ਆਪਣੀ।
ਹੂੰ। ਹਾਂਜੀ।
ਲਓ ਜੀ, ਥੋੜ੍ਹੀਆਂ ਜਿਹੀਆਂ ਗਰਮ ਸੀ ਤੇ ਥੋੜ੍ਹੀਆਂ ਜਿਹੀਆਂ ਆਪਾਂ ਕੱਢ ਲਈਆਂ, ਦੂਜੀਆਂ ਜਦੋਂ ਜਮਾ ਸੈੱਟ ਹੋ ਗਈਆਂ ਉਦੋਂ ਆਪਾਂ ਕੱਢਾਂਗੇ ਜੀ। ਤੇ ਬਣ ਕੇ ਬਿਲਕੁਲ ਤਿਆਰ ਹੈ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ ਜੀ, ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਹੀ ਪਿਆਰਾ ਇਹਦਾ ਕਲਰ ਆਉਂਦਾ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।